ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤੋਕੜ ਨੇ, ਇੱਕ ਸੂਈ ਸਵਾਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਬਿਲਾਸਪੁਰ ਤੇ ਹਿੰਮਤਪੁਰਾ ਰਹਿ ਜਾਂਦਾ ਬਾਈ।
ਓਕੇ ਬਾਈ, ਮੋਬਾਈਲ ਨੰਬਰ ਬੋਲ।
98799 ਬਾਈ 24403।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ?
ਇਹ ਬਾਈ ਦੂਜਾ ਸੂਆ ਸੂਈ ਆ ਵੈੜ।
ਕਦੋਂ ਸੂਈ ਹੈ ਵੀਰੇ?
ਇਹ ਹੋ ਗਏ ਹੋਣਗੇ ਬਾਈ ਯਾਰ 12-13 ਦਿਨ ਵੈੜ।
12-13 ਦਿਨ।
ਹਾਂ।
ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛਾ ਵੀਰੇ।
ਵੱਛਾ ਦੇਤਾ ਬਾਈ। ਕਿੰਨਾ ਦੁੱਧ ਵੀਰੇ ਚੋਣ ਵਾਲਾ ਹਾਜ਼ਰ?
ਦੁੱਧ 10 ਕਿਲੋ ਹਾਜ਼ਰ ਆ ਬਾਈ ਜਮਾ।
ਨੈਟ ਚਵਾ ਦੋਗੇ ਦੋ ਟਾਈਮ ਹਨਾ ਬਾਈ?
ਹਾਂ, ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਓਕੇ ਬਾਈ, ਥਣ ਥੁਣ ਬੜਾ ਚੰਗਾ ਹਨਾ?
ਹਾਂ, ਫਿਟਿੰਗ ਵਾਲਾ ਲੇਵਾ ਬਾਈ।
ਮੁੱਠੀ ਵਾਲਾ ਥਣ, ਲੇਵੇ ਦੀ ਫਿਟਿੰਗ ਚੈੱਕ ਕਰੋ, ਕਿਆ ਬਾਤ ਆ ਬਾਈ।
ਠੰਡੀ ਬਹੁਤ ਆ ਬੈੜ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇੱਕ ਨੰਬਰ। ਕਿਵੇਂ ਮਰਜ਼ੀ ਬੈਠਾ ਰਹੇ।
ਮੂਹਰੋਂ ਲੇਵਾ ਚੈੱਕ ਕਰੋ, ਕਮਾਲ ਦਾ। ਥਣ ਹੀ ਬੜਾ ਚੰਗਾ ਲੱਗਿਆ ਕਿ ਨਹੀਂ?
ਹਾਂ ਹਾਂ ਇੱਕ ਬਈ ਆਹ ਥਣ ਚ ਨਾ ਇਹਦੇ ਧਾਰਾਂ ਹੀ ਆਉਂਦੀਆਂ ਗੀਆਂ, ਆਪਾਂ ਮਾਰ ਕੇ ਵੀ ਦਿਖਾ ਦਿੰਦੇ ਆ।
ਮੁੱਠੀ ਵਾਲਾ ਥਣ ਕੱਲਾ ਕੱਲਾ ਥਣ। ਅੱਛਾ, ਤਿਲ ਮੰਨ ਲਓ।
ਹਾਂ, ਤਿਲ ਮੰਨ ਕੇ ਹੀ ਦੇਣੀ ਆ ਬਈ ਆਪਾਂ।
ਲੈ ਬਾਈ ਤਿਲ ਮੰਨਿਓ, ਠੀਕ ਆ। ਤਿੰਨ ਥਣ ਬਾਈ ਕਹਿੰਦਾ ਸਹੀ ਚੱਲਦੇ, ਇੱਕ ਥਣ ਚੋਂ ਮੰਨ ਕੇ ਚੱਲ ਧਾਰਾਂ ਹੀ ਆਉਂਦੀਆਂ।
ਹਾਂ ਹਾਂ ਹਾਂ, ਧਾਰਾਂ ਹੀ ਆ ਬਈ, ਤੋਰ ਕੇ ਦਿਖਾ ਦਿੰਦੇ ਆ
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਬਹੁਤ ਚੰਗਾ।
ਬਈ। ਜਿੰਦ ਜਾਨ ਵਾਲੀ ਗਾਂ ਬਈ।
ਵੱਛੀ ਪਾਲਣ ਨੂੰ ਠੀਕ ਆ, ਦੁੱਧ ਵੀ ਚੰਗਾ ਦੱਸਿਆ ਬਾਈ ਨੇ।
ਹਾਂ ਹਾਂ,
ਬਾਕੀ ਮੁੱਲ ਵੀ ਇਹਦਾ ਜਾਇਜ਼ ਹੀ ਰਹੂ ਕਿ ਨਹੀਂ ਬਾਈ?
ਮੁੱਲ ਵੀ ਜਾਇਜ਼ ਹੀ ਕਰਾਂਗੇ ਬਈ, ਤਿੱਲਾਂ ਦੇ ਹਿਸਾਬ ਨਾਲ ਮੁੱਲ ਕਰਾਂਗੇ।
ਬਿਊਟੀ ਚੈੱਕ ਕਰੋ ਫੇਸ ਦੀ, ਕਮਾਲ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਲੈ, ਕਿਆ ਬਾਤ।
ਬੱਸੀ ਅੰਗਾ ਬਈ, ਕੋਈ ਐ ਨਹੀਂ ਹੈਗਾ ਬੁੱਢੀ ਬੈੜ ਹੈਗੀ।
ਸਹੀ ਗੱਲ ਆ ਬਾਈ।
ਹਾਂ, ਠੰਡੀ ਸੀਲ, ਪਲੀ ਪੁਲੀ ਵੀ ਬਹੁਤ ਆ ਬੈੜ, ਕਿਵੇਂ ਮਰਜੀ ਬੈਠਾ ਰਹੇ।
ਓਕੇ, ਫੇਸ ਦਿਖਾ ਦੇ ਕਰਮ ਵਾਲੀ ਦਾ, ਬੜਾ ਪਿਆਰਾ ਹਨਾ।
ਹਾਂ
ਬਿਊਟੀ ਦੇਖ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ।
ਹਾਂ, ਬੜੀ ਚੰਗੀ ਬੱਸੀ ਆ ਬਈ।
ਕੀ ਮੁੱਲ ਆ ਭਰਾ ਜਾਇਜ਼?
ਮੁੱਲ ਡਾਕਟਰ ਕੁਛ ਮਰਜੀ ਕਰਾਈ ਚੱਲ, ਬੈੜ 28,000 ਰੁਪਏ ਦੀ ਦੇਵਾਂਗੇ ਬਸ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 28,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਾਕੀ ਮਾਣ ਤਾਣ ਹੋ ਜੂ ਹਨਾ ਵੀਰੇ।
ਹਾਂ ਹਾਂ, ਮਾਨ ਤਾਨ ਕਰ ਦਾਂਗੇ।
ਲੇਵਾ ਲੂਵਾ ਬਾਹਲਾ ਚੰਗਾ। ਚਵਾਈ ਇਹਦੀ ਵੀ ਕਰਕੇ ਦਿਖਾਉਣੀ ਹੈ ਇਹਦੀ ਬਾਈ ਕਹਿੰਦਾ ਵੀਡੀਓ ਦੇ ਵਿੱਚ ਹੀ ਚਵਾਈ ਜਿਹੜੀ ਕਰਕੇ ਦਿਖਾ ਦਾਂਗੇ ਇੱਕ ਡੰਗ ਦੀ, ਸੁਬਾਹ ਚਾਹੇ ਆਪਦੀ ਆ ਕੇ ਚਵਾਈ ਕਰ ਲਿਓ ਬਾਈ।
ਹਾਂ, ਇਹਦੀ ਚਵਾਈ ਕਰਕੇ ਦਿਖਾ ਦਿੰਨੇ ਆ ਬਾਈ। ਠੰਡੀ ਤਾਂ ਇੰਨੀ ਆ ਬੱਸੀ, ਕਿਵੇਂ ਮਰਜੀ ਬੈਠਾ ਰਹੇ ਡਾਕਟਰ। ਫਿਟਿੰਗ ਵਾਲਾ ਲੇਵਾ, ਕੋਈ ਟੁੱਟ ਮਾਣੀ ਹਨਾ।
ਬਾਕੀ ਮੁੱਲ ਜਾਇਜ਼ ਆ ਯਾਰ ਹਨਾ, ਇਹ ਮੁੱਲ ਨਹੀਂ ਮਿਲਦਾ ਵੀਰੇ।
ਹਾਂ, ਇਹ ਮੁੱਲ ਨਹੀਂ ਮਿਲਣਾ ਡਾਕਟਰ। ਹਾਂਜੀ, ਇਹ ਵੀਰੇ ਤੋਕੜ ਬੈੜ ਆ ਗਈ ਤੇ ਇਹਦੇ ਟੀਕਾ ਭਰਿਆ ਹੋਇਆ ਦੱਸਿਆ ਆਪਾਂ ਨੂੰ।
ਅੱਗੇ ਆ ਗਈ ਦੋ ਨੰਬਰ। ਓਕੇ ਓਕੇ,
ਦੁੱਧ ਹੋਊਗਾ ਬਾਈ 8 ਕਿਲੋ ਦੇ ਥੱਲੇ।
ਕਿੰਨੇ ਕੁ ਦਿਨ ਹੋ ਗਏ ਟੀਕਾ ਭਰੇ ਨੂੰ?
ਟੀਕੇ ਨੂੰ ਬਾਈ ਹੋ ਗਿਆ ਸਵਾ ਮਹੀਨਾ ਇਹਦੇ।
ਥਣ ਥੁਣ ਬੜਾ ਚੰਗਾ ਹਨਾ।
ਹਾਂ, ਠੰਡੀ ਇਹ ਵੀ, ਕਿਵੇਂ ਐ ਕਿਵੇਂ ਮਰਜੀ ਬੈਠਾ ਰਹਿ।
ਲੈ ਬਾਈ ਜਿਵੇਂ ਮਰਜ਼ੀ ਚੋਣ ਦੇਖੋ, ਫਰਾਟਾ ਹੀ ਆ ਕਿ ਨਹੀਂ?
ਹਾਂ ਹਾਂ ਬਾਈ।
ਚਵਾਈ ਕਾਦੀ ਆ ਬਾਈ, ਲੈ ਟੁੱਲੂ ਪੰਪ ਆ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਕੋਈ ਬਸਮਾ ਨਹੀਂ ਕਰਾਇਆ, ਉਹੀ ਬਹਿ ਗਿਆ ਬਾਈ ਸਿੱਧਾ ਹੀ। ਲੈ ਕਿਆ ਬਾਤ ਆ, ਬੜੀ ਚੰਗੀ ਚਵਾਈ ਆ।
ਹਾਂ, ਬਾਕੀ
ਕਿੰਨਾ ਦੁੱਧ ਵੀਰੇ ਹਾਜ਼ਰ ਆ ਹੁਣ?
ਦੁੱਧ ਬਾਈ 8 ਕਿਲੋ ਆ ਇਹਦੇ ਥੱਲੇ।
8 ਕਿਲੋ ਨਾਪ ਕੇ ਲੈ ਜਾਓ। ਕੱਦ ਵਜਨ ਚੰਗਾ, ਬਰੀਡ ਇੱਕ ਨੰਬਰ, ਬਿਊਟੀ ਚੰਗੀ ਆ।
ਬੱਸੀ ਪਾਲਣ ਨਾਲ ਠੀਕ ਆ ਬਾਈ, ਤੋਕੜ ਬੈੜ ਆ ਵਧੀਆ। ਬਾਕੀ ਟੀਕਾ ਭਰਿਆ ਹੋਇਆ ਦੱਸਿਆ, ਇਹ ਗੱਭਣ ਨਿਕਲਿਆ ਹੀ ਬੈੜ ਕਿੰਨੇ ਰੁਪਈਆਂ ਦੀ ਆ ਤੈਨੂੰ ਵੀ ਪਤਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ ਤੋਰਾ ਇੱਕ ਨੰਬਰ,
ਜਵਾਨੀ ਅੰਗਾ ਬਾਈ, ਕੋਈ ਬੁੱਢੀ ਵੈੜ ਨਹੀਂ ਹੈਗੀ।
ਹਾਂਜੀ, ਥਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਹੈ।
ਬਾਕੀ ਚਵਾਈ ਤਾਂ ਇੰਨੀ ਚੰਗੀ ਆ ਯਾਰ, ਭਾਵੇਂ ਦੀ ਇੱਥੇ ਬਹਿ ਜਾ ਲੈ।
ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜ਼ੀ ਬਹਿ ਕੇ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਚੰਗੀ ਚਵਾਈ ਆ ਨਾ ਬਾਈ।
ਇੱਕ ਨੰਬਰ ਆ ਚੋਣ ਡਾਕਟਰ।
ਮੋਟਾ ਮੋਟਾ ਚੋਣ।
ਬਾਕੀ ਫੇਸ ਫੂਸ ਬਹੁਤ ਸੋਹਣਾ ਡਾਕਟਰ ਵੈੜ ਦਾ।
ਹਾਂ, ਕੀ ਮੁੱਲ ਹੈ ਵੀਰੇ?
ਇਹ 18,000 ਦੀ ਦੇ ਦਾਂਗੇ ਡਾਕਟਰ।
ਮਾਨਤਾਨ ਵਿੱਚੋਂ?
ਮਾਨਤਾਨ ਕਰ ਦਾਂਗੇ ਬਾਈ ਵਿੱਚੋਂ।
ਜਮਾ ਜਾਇਜ਼ ਮੁੱਲ ਆ ਬਾਈ, 18,000 ਦੀ ਵੈੜ ਬਾਈ।
ਕੋਈ ਆਪਣਾ ਬਾਹਲਾ ਮੁੱਲ ਨਹੀਂ ਹੋਊ ਡਾਕਟਰ ਯਾਰ।
ਓਕੇ ਬਾਈ, ਜਾਇਜ਼ ਆ ਮੁੱਲ।
ਅੱਗੇ ਵੀਡੀਓ ਬਣਾ ਕੇ ਆਨਾ ਹੁੰਦਾ ਹਨਾ, ਆਪਾਂ ਉਹਦੀ ਪਸ਼ੂ ਵੇਚ ਦਿੰਨੇ ਆ ਬਾਈ ਯਾਰ।
ਸਹੀ ਗੱਲ ਆ ਬਾਈ, ਜਾਇਜ਼ ਆ ਮੁੱਲ ਵੀ ਜਾਇਜ਼ ਆ ਯਾਰ।
ਹਾਂ, ਆਹ ਮੁੱਲ ਨਹੀਂ ਮਿਲਣਾ ਡਾਕਟਰ।
ਆਹ ਮੁੱਲ ਨਹੀਂ ਮਿਲਣਾ। ਅੱਗੇ ਆ ਗਈ 3 ਨੰਬਰ।
ਇਹ ਵੀਰੇ ਟੀਕਾ ਭਰਿਆ ਹੋਇਆ ਇਹਦੇ 2-2.5 ਮਹੀਨਿਆਂ ਦਾ।
ਓਕੇ।
ਇਹ ਆਪਣੇ ਕੋਲੇ ਅੱਜ ਹੀ ਵੈੜ ਆਈ ਆ।
ਓਕੇ।
ਦੁੱਧ ਇਹਦੇ ਥੱਲੇ ਹੈਗਾ 5 ਕਿਲੋ ਨੈਟ ਜਮਾ। ਤੇ ਆਪਣੀ ਚੋ ਕੇ ਵੈੜ ਲਈ ਵੀ ਆ।
ਓਕੇ।
ਹਾਂ, ਤੇ ਇਹਦੇ ਟੀਕਾ ਭਰਿਆ ਬਾਈ, ਦੱਸਿਆ 2-2.5 ਮਹੀਨਿਆਂ ਦਾ। ਨਾ ਤਾਂ ਉਹਨਾਂ ਨੇ ਚੈੱਕ ਕਰਾਈ ਆ ਬਾਈ, ਨਾ ਆਪਾਂ ਕਰਾਈ ਆ, ਆਪਣੇ ਕੋਲੇ ਹੁਣੀ ਆਈ ਆ ਤਾਜੀ ਹੋਈ ਇਹ।
ਤਾਂ ਵੀਰੇ ਐਂ ਆ ਫਿਰ ਹਲੇ ਤਾਂ ਖਾਲੀ ਹੋਈ ਮੰਨਣੀ ਪਊ।
ਹਾਂ, ਇਹ ਖਾਲੀ ਮੰਨ ਕੇ ਦਵਾਂਗੇ ਡਾਕਟਰ, ਗਰੀਬ ਘਰੋਂ ਆਈ ਆ ਜਮਾ।
ਠੀਕ ਹੈ ਵੀਰੇ।
ਹਾਂ।
ਹੂੰ ਹੂੰ
ਬਾਕੀ ਚੰਗੀ ਆ ਵੈੜ, ਜੇ ਇਹ ਕਿਸੇ ਨੇ ਘਰੇ ਚੋਣੀ ਆ ਹਨਾ, ਦੁੱਧ ਦਾ ਡੰਗਾ ਲਾਉਣਾ, ਠੰਡੀ ਠੁੰਡੀ ਬਹੁਤ ਆ ਵੈੜ, ਕਿਵੇਂ ਮਰਜ਼ੀ
ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਲਾ, ਕੋਈ ਚੱਕਰ ਨਹੀਂ।
ਲੈ ਧਾਰਾਂ ਦਿਖਾ ਦੇ ਇੱਧਰ ਆ ਕੇ।
ਦੁੱਧ ਦਾ ਡੰਗਾ ਜਾਂ ਲਾਹੀ ਚਲੋ, ਚਲੋ ਅੱਗੇ ਰਹਿ ਰੂ ਗਈ, ਉਹੋ ਜਿਹਾ ਮੁੱਲ ਹੋ ਨਾ ਜਾਇਜ਼ ਆ।
ਡਰਦੀ ਆ। ਹਾਂ, ਆਪਾਂ ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਕਹੋ ਮਰਜ਼ੀ ਕਰਾਈ ਚੱਲ, 8,000 ਰੁਪਿਆ ਲੈ ਲਾਂਗੇ।
8000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਡਾਕਟਰ ਨਿਆਣਾ ਪਾ ਕੇ।
ਤੇ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ ਮਾਰ ਕੇ ਦਿਖਾ ਦਿੰਦਾ। ਜਿਵੇਂ ਮਰਜ਼ੀ ਨਿਆਣਾ ਪਾ ਲਾ,
ਕਿਵੇਂ ਮਰਜ਼ੀ ਬੈਠਾ ਰਹੇ, ਉਹ ਨਾ ਡਾਕਟਰ ਅੱਚ ਵੀ ਕਰਦਾ ਤੈਨੂੰ ਬਸ।
ਉਹ ਤਾਂ ਕੋਈ ਨਹੀਂ, ਫਿਰ ਪਸ਼ੂ ਡਰ ਡੁਰ ਜਾਂਦਾ ਕਿ ਨਹੀਂ ਬਾਈ?
ਆਹ ਦੇਖ ਲੈ ਡਾਕਟਰ।
ਚਵਾਈ ਦੇਖੋ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ। ਕਿਆ ਬਾਤ ਆ, ਚੋਣ ਬੜਾ ਚੰਗਾ ਹੈ ਨਾ ਬਾਈ।
ਇੱਕ ਨੰਬਰ ਹੋਊ ਡਾਕਟਰ ਆਪਣੇ ਪਸ਼ੂ ਦਾ ਚੋਣ।
ਸਹੀ ਗੱਲ।
ਬਾਕੀ 8000 ਦਾ ਡਾਕਟਰ ਆਉਂਦਾ ਵੀ ਕੀ ਆ ਤੈਨੂੰ
ਆਉਂਦਾ ਵੀ ਕੀ ਆ ਬਾਈ ਹਨਾ, ਸਹੀ ਗੱਲ ਆ।
ਬਾਕੀ ਇਹ ਗੱਭਣ ਨਿਕਲ ਗਈ ਵੈੜ ਕਿੰਨੇ ਰੁਪਈਆਂ ਦੀ?
ਕਿੰਨੇ ਰੁਪਈਆਂ ਦੀ ਆ। ਬਾਕੀ ਉਹਦੀ ਚਵਾਈ ਬਾਈ ਕਰਕੇ ਦਿਖਾ ਦੇ।
ਹਾਂ, ਉਹਦੀ ਚ ਕਰ ਕੇ।
ਲੈ ਬਾਈ, ਚਵਾਈ ਆ ਜਿਹੜੀ ਬਾਈ ਕਰਕੇ ਦਿਖਾਉਂਦਾ। ਬੱਚਾ ਛੱਡਣਾ ਛੱਡ ਹੈ।
ਹਾਂ ਹਾਂ ਹਾਂ।
ਨਹੀਂ ਛੱਡਣਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ, ਚੱਲ ਬਾਈ ਕਹਿੰਦਾ ਛੱਡ ਕੇ ਦਿਖਾ ਦਿੰਦੇ ਆ। ਲੈ। ਠੰਡੀ ਠੁੰਡੀ ਤਾਂ ਫੁੱਲ ਹੈ ਕਿ ਨਹੀਂ?
ਹਾਂ ਹਾਂ ਹਾਂ।
ਚੁੰਗਣੀ ਨਾ ਪਿਆਉਨੇ ਫਿਰ?
ਹਾਂ ਹਾਂ, ਚੁੰਗਣੀ ਨਾ ਪਿਆ ਦਿੰਦੇ ਆ। ਆਏ ਕਿਵੇਂ ਮਰਜ਼ੀ ਛੱਡੀ ਚੱਲ, ਉਹ ਨਹੀਂ ਕੋਈ ਚੱਕਰ ਡਾਕਟਰ।
ਠੀਕ ਆ, ਮੂੰਹ ਜਿਹਾ ਲਵਾ ਦਿੰਦੇ ਆ ਬਾਈ ਕਹਿੰਦਾ, ਚੁੰਗਣੀ ਨਾ ਪਿਆ ਦਿੰਦੇ ਹੁੰਦੇ ਇਹਨੂੰ।
ਉਹ ਫਿਰ ਡਾਕਟਰ ਥਣ ਤੇ ਦੰਦੀ ਦੁੰਦੀ ਵੜਦਾ ਬੱਚਾ, ਤੈਨੂੰ ਪਤਾ ਯਾਰ।
ਸਹੀ ਗੱਲ ਆ ਬਾਈ। ਪਸਮਾ ਚੈੱਕ ਕਰ ਲਓ ਤਿੰਨੇ ਥਣਾਂ ਦਾ, ਇੱਕ ਥਣ ਤੋਂ ਤਾਂ ਤਿੱਲ ਹੀ ਆ ਬਾਈ, ਠੀਕ ਆ ਨਹੀਂ? ਬਾਕੀ ਚਵਾਈ ਦੇਖੋ।
ਬਾਕੀ ਥਣ ਉਹ ਵੀ ਚੱਲਦਾ, ਆਪਾਂ ਤਿਲ ਮੰਨ ਕੇ ਹੀ ਦੇਣੀ ਆ।
ਸਹੀ ਆ ਬਾਈ, ਬਾਕੀ ਠੰਡੀ ਬਹੁਤ ਆ ਹਨਾ।
ਠੰਡੀ ਬਹੁਤ ਆ।
ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਪਸਮਾ ਚੈੱਕ ਕਰਵਾ ਨੇ, ਪਸਮਾ ਚੰਗਾ ਹੈ ਨਾ?
ਹਾਂ ਹਾਂ, ਇੱਕ ਨੰਬਰ।
ਕੋਈ ਚੱਕਰ ਨਹੀਂ। ਲੈ ਬਾਈ, ਬਾਲਟੀ ਖਾਲੀ ਆ ਜਮਾ। ਹਾਂ ਬਾਈ, ਓਕੇ। ਲੈ ਚਵਾਈ ਚੈੱਕ ਕਰਿਓ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਹਨਾ?
ਇੱਕ ਨੰਬਰ ਜੋ।
ਦੂਜੇ ਥਣ ਚੋਂ ਵੀ ਮਾੜੀਆਂ ਧਾਰਾਂ ਮਾਰਦੇ ਪਹਿਲਾਂ, ਫਿਰ ਚੋਦੀ ਬਾਈ। ਲੈ ਆ ਤੀਜੇ ਥਣ ਦੀ ਵੀ ਚਵਾਈ ਚੈੱਕ ਕਰ ਲਓ। ਓਕੇ ਆ, ਹੁਣ ਚੋਦੇ ਬਾਈ। ਪੂਰੀ ਨਿਬੜਦੀ ਆ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਮੁੱਲ ਬਾਈ ਦੇ ਜਾਇਜ਼ ਆ, ਖਿੱਚ ਕੇ ਮੁੱਲ ਨੇ ਕਿ ਨਹੀਂ ਬਾਈ?
ਹਾਂ ਹਾਂ ਬਾਈ। ਨਾ ਪੁੱਤ।
ਪੂਰਾ ਖੜਕਾ ਸੁਣਦਾ ਚਵਾਈ ਦਾ ਕਿ ਨਹੀਂ?
ਇੱਕ ਨੰਬਰ ਆ ਚਵਾਈ ਡਾਕਟਰ।
ਹਾਂਜੀ ਹਾਂਜੀ, ਠੀਕ ਹੈ ਜੀ। ਬਸ ਆਉਂਦੇ ਨੇ ਉਹ, ਛੰਨਾ ਨਹੀਂ, ਛੰਨੀ ਆਉਂਦੇ ਨੇ। ਚੰਗਾ, ਓਕੇ, ਕੋਈ ਨਹੀਂ, ਠੀਕ ਹੈ। ਇੱਕ ਨੰਬਰ ਚੋਣ ਆ ਕਿ ਨਹੀਂ ਬਾਈ?
ਇੱਕ ਨੰਬਰ ਆ ਡਾਕਟਰ ਯਾਰ, ਚੋਣ ਦਾ ਆਪਣਾ ਪਸ਼ੂ ਮਾੜਾ ਨਾ ਹੋਊਗਾ।
ਜਮਾ ਬੂੰਦ ਬੂੰਦ ਨੂੰ ਜੋੜਤੀ ਕਿ ਨਹੀਂ?
ਹਾਂ ਹਾਂ।
ਲੈ ਕਿੰਨਾ ਕੁ ਦੁੱਧ ਹੋਊ ਐਸਟੀਮੇਟ?
ਦੁੱਧ ਬਾਈ 5 ਤੋਂ ਬਾਹਰ ਹੋਊਗਾ, ਆਪਾਂ 10 ਕਿਲੋ ਕਹਿ ਕੇ ਦੇਣੀ ਆ, ਭਾਵੇਂ ਦੀ ਲੀਟਰਾਂ ਨਾਲ ਮਿਣ ਦੇ ਅਗਲਾ।
ਬਸ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।